Dasuya ਵਿੱਚ 2 ਦਿਨ ਪਹਿਲਾਂ ਵਾਪਰੇ ਭਿਆਨਕ ਬੱਸ ਹਾਦਸੇ ਤੋਂ ਬਾਅਦ ਵੀ ਬੱਸ ਡਰਾਈਵਰਾਂ ਤੇ ਕੰਪਨੀ ਮਾਲਕਾਂ ਨੇ ਸ਼ਾਇਦ ਹਜੇ ਤੱਕ ਕੋਈ ਵੀ ਸਬਕ ਨਹੀਂ ਸਿੱਖਿਆ। ਅੱਜ ਫੇਰ ਮਿੰਨੀ ਬੱਸ ਡਰਾਈਵਰਾਂ ਤੇ ਵੱਡੀਆਂ ਬੱਸਾਂ ਨੂੰ ਲੋਕਾਂ ਦੀਆਂ ਕੀਮਤੀ ਜਾਨਾਂ ਨਾਲ ਖੇਡਦੇ ਦੇਖਿਆ ਗਿਆ, ਜਿੱਥੇ ਬੱਸ ਦੀ ਸਮਰੱਥਾ ਤੋਂ ਵੱਧ ਯਾਤਰੀ ਭੇਡਾਂ ਵਾਂਗ ਬੱਸ ਦੇ ਵਿੱਚ ਲੱਦੇ ਗਏ ਸਨ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸਵਾਰੀਆਂ ਜਿੰਨੀਆਂ ਸੀਟਾਂ ਤੇ ਬੈਠੀਆਂ ਹਨ, ਉਸ ਤੋਂ ਵੱਧ ਯਾਤਰੀ ਬੱਸ ਦੇ ਵਿੱਚ ਖੜ੍ਹੇ ਹਨ। ਡਰਾਈਵਰ ਦੇ ਕੋਲ ਬੋਨਟ ਤੇ ਵੀ ਕੁਝ ਸਵਾਰੀਆਂ ਬੈਠੀਆਂ ਹਨ। 2 ਦਿਨ ਪਹਿਲਾਂ ਵਾਪਰੇ ਬੱਸ ਹਾਦਸੇ 'ਚ 10 ਸਵਾਰੀਆਂ ਦੀ ਜਾਨ ਚਲ ਗਈ ਸੀ ਤੇ 33 ਤੋਂ ਵੱਧ ਲੋਕ ਜ਼ਖਮੀ ਹੋਏ ਸਨ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਜਾਗਿਆ ਤੇ ਅੱਜ ਦਸੂਹਾ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਹਾਜੀਪੁਰ ਚੌਂਕ 'ਚ ਬੱਸ ਨੂੰ ਰੋਕਿਆ ਤੇ ਮੌਕੇ ਤੇ ਜੁਰਮਾਨਾ ਲਗਾਇਆ। ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਦੇ ਸਬ ਇੰਸਪੈਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਰਾਜਧਾਨੀ ਕੰਪਨੀ ਦੀ ਇੱਕ ਬੱਸ ਤਲਵਾੜਾ ਤੋਂ ਦਸੂਹਾ ਨੂੰ ਆ ਰਹੀ ਸੀ। ਜਿਵੇਂ ਹੀ ਇਸ ਬੱਸ ਨੂੰ ਦਸੂਹਾ ਦੇ ਹਾਜੀਪੁਰ ਚੌਂਕ ਨੇੜੇ ਟ੍ਰੈਫਿਕ ਲਾਈਟਾਂ ਤੋਂ ਲੰਘਦੇ ਦੇਖਿਆ ਤਾਂ ਬੱਸ ਵਿੱਚ ਸਵਾਰੀਆਂ ਦੀ ਗਿਣਤੀ ਸਮਰੱਥਾ ਤੋਂ ਦੁੱਗਣੀ ਦਿਖਾਈ ਦਿੱਤੀ, ਜਿਸ ਤੋਂ ਬਾਅਦ ਸਾਥੀ ਕਰਮਚਾਰੀਆਂ ਦੁਆਰਾ ਬੱਸ ਨੂੰ ਰੋਕਿਆ ਗਿਆ ਤੇ ਇਸ ਦਾ ਚਲਾਨ ਜਾਰੀ ਕੀਤਾ ਗਿਆ। ਉੱਥੇ ਹੀ ਬੱਸ ਵਿੱਚ ਬੈਠੀਆਂ ਸਵਾਰੀਆਂ ਦਾ ਕਹਿਣਾ ਸੀ ਕਿ ਤਲਵਾੜੇ ਤੋਂ ਦਸੂਹਾ ਵੱਲ ਨੂੰ ਬਹੁਤ ਘੱਟ ਬੱਸਾਂ ਚੱਲਦੀਆਂ ਹਨ, ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਰਸਤੇ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਬੱਸਾਂ ਚਲਾਉਣੀਆਂ ਚਾਹੀਦੀਆਂ ਹਨ, ਪਰ ਸਰਕਾਰ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ, ਸਗੋਂ ਉਲਟਾ ਬੱਸਾਂ ਦਾ ਚਲਾਨ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਿਆ ਜਾ ਰਿਹਾ ਹੈ।
ਆ ਨਹੀਂ ਬੱਸਾਂ, ਆਪਾਂ ਤਲਵਾੜੇ ਤੋਂ ਆ ਰਹੇ ਹੈਗੇ ਆ, ਬੱਸਾਂ ਘੱਟ ਆ ਰਹੀਆਂ ਹੈਗੀਆਂ, ਮੁਲਾਜ਼ਮ ਗੱਡੀ ਵਿੱਚ ਬੈਠੇ ਜਾਂ ਤਾਂ ਮੁਲਾਜ਼ਮ ਮਨਾ ਕਰ ਦੇਣ। ਹੁਣ ਅਸੀਂ ਹੁਸ਼ਿਆਰਪੁਰ ਜਾਣਾ ਹੈਗਾ, ਵਿੱਚ ਰਾਹ 'ਚ ਬੱਸ ਖੜੀ ਕਰਕੇ ਕਹਿੰਦੇ ਕਿ ਹੁਣ ਤੁਸੀਂ ਉਤਰ ਕੇ ਦੂਜੀ ਬੱਸਾਂ 'ਤੇ ਚੱਲ ਜਾਓ, ਜਾਂ ਤਾਂ ਪਿੱਛੋਂ ਰੋਕ ਦੇਣ ਨਾ ਮੁਲਾਜ਼ਮ ਜਿਹੜੇ ਗੱਡੀ 'ਚ ਬੈਠੇ ਪਏ ਸੀਗੇ। ਸਵਾਰੀਆਂ ਜਿਹੜੀਆਂ ਜਾਂ ਤਾਂ ਬੱਸਾਂ ਪੂਰੀਆਂ ਕਰ ਲਓ ਜਾਂ ਮੁਲਾਜ਼ਮਾਂ ਨੂੰ ਕਰੋ। ਮੁਲਾਜ਼ਮਾਂ ਨੂੰ ਕਹਿ ਰਹੇ ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ, ਉਹ ਹੁਸ਼ਿਆਰਪੁਰ ਦੇ ਹੈਗੇ ਆ, ਹੈ ਤਾਂ ਪੁਲਿਸ ਮਹਿਕਮੇ ਦੀ ਹੈ ਸਾਰੇ ਜਣੇ।
ਜਦੋਂ ਤੁਸੀਂ ਬੱਸ 'ਚ ਬੈਠੇ ਸੀਗੇ ਉਦੋਂ ਬੱਸ ਲੋਡ ਸੀ ਕਿ?
ਉਦੋਂ ਬੱਸ ਲੋਡ ਬਿਲਕੁਲ ਨਹੀਂ ਸੀਗੀ। ਆ ਘੋਗਰੇ ਤੱਕ, ਨੰਗਲ ਘੋਗਰੇ ਤੋਂ ਬਾਅਦ ਵਧੀਆ ਹੀ, ਕਿਉਂਕਿ ਪਿੱਛੋਂ ਕੋਈ ਮਿੰਨੀ ਬੱਸਾਂ ਹੀ ਨਹੀਂ ਆ ਰਹੀਆਂ ਹੈਗੀਆਂ, ਤਾਂ ਕਰਕੇ ਹੁਣ ਸਵਾਰੀਆਂ ਮਨਾ ਨਹੀਂ ਨਾ ਕਰ ਰਹੀਆਂ ਹੈਗੀਆਂ।
ਅੱਛਾ ਜੀ, ਠੀਕ ਹੈ।
ਜਾਂ ਤਾਂ ਮੁਲਾਜ਼ਮ ਕਹਿ ਦੇ ਉੱਠ ਕੇ ਉਹਨਾਂ ਨੂੰ।
ਬੱਸ ਕਿੱਥੇ ਲੋਡ ਹੋਈ ਆ ਕੇ ਫਿਰ?
ਆਹ ਘੋਗਰੇ ਦੇ ਪਿੱਛੇ ਹਾਂਜੀ, ਉੱਥੇ ਆ ਕੇ ਲੋਡ ਹੋਈ ਆ, ਕਿਉਂਕਿ ਬੱਸਾਂ ਹੀ ਨਹੀਂ ਮਿੰਨੀਆਂ ਨਹੀਂ ਆਈਆਂ ਸੀ।
ਉੱਥੇ ਆ ਕੇ ਲੋਡ ਹੋ ਗਈ ਸੀ ਬੱਸ, ਮਿੰਨੀ ਬੱਸਾਂ ਨਾ ਆਣ ਕਰਕੇ।
ਪਿੱਛੋਂ ਨਾਰਮਲ ਬੱਸਾਂ ਆ ਰਹੀਆਂ ਸੀਗੀਆਂ, ਖਾਲੀ ਸੀਗੀ ਬੱਸ, ਨਾਰਮਲ ਜਿੰਨੀ ਸੀਟਾਂ ਸੀ ਉਨੀਆਂ ਹੀ ਭਰੀਆਂ ਪਈਆਂ ਸੀ, ਪਿੱਛੋਂ ਕੋਈ ਨਹੀਂ ਆਈ ਸੀ, ਘੋਗਰੇ ਲਾਗੇ ਭਰੀ।
ਕੀ ਨਾਮ ਕੀ ਤੁਹਾਡਾ?
ਵਰੁਣ ਹੈ ਨਾਮ ਜੀ, ਮੈਂ ਤਲਵਾੜੇ ਤੋਂ ਆ ਰਿਹਾ ਜੀ।
ਵਰੁਣ, ਕਿੱਥੋਂ ਆਏ ਤੁਸੀਂ?
ਉਹ ਜਿਹੜੀ ਰਾਜਧਾਨੀ ਬੱਸ ਅੱਜ ਫੜੀ ਇੱਥੋਂ, ਉਹ ਇਹਦੀ ਕੜੀ ਪਿਛਲੇ ਨਾਲ ਜੁੜਦੀ ਆ। ਅੱਜ ਤੋਂ ਪਰਸੋਂ accident ਹੋਇਆ ਇਸ ਤੇ, ਉਹਦੇ ਤੋਂ ਬਾਅਦ ਜਾਣੀ ਕਿ ਪ੍ਰਸ਼ਾਸਨ ਸਾਡਾ ਇੰਨੀ ਹਰਕਤ ਵਿੱਚ ਆਇਆ ਕਿ ਕੋਈ ਵੀ ਗੱਡੀ, ਕੋਈ ਵੀ ਵਹੀਕਲ ਬਿਨਾਂ ਚੈਕਿੰਗ ਤੋਂ ਜਾਣ ਨਹੀਂ ਦੇ ਰਹੇ ਆਪਾਂ। ਤੇ ਇਹ ਬੱਸ ਜਿੱਦਾਂ ਆਪਾਂ ਚੈੱਕ ਕੀਤੀ ਤੇ ਇਹਦੇ ਵਿੱਚ ਸਵਾਰੀਆਂ ਜਿਹੜੀਆਂ ਹੱਦੋਂ ਵੱਧ ਪਾਈਆਂ ਗਈਆਂ ਤੇ ਓਵਰਲੋਡ ਦਾ ਚਲਾਨ ਕੀਤਾ ਗਿਆ ਜੀ ਬੱਸ ਦਾ। ਬਾਕੀ ਡਰਾਈਵਰ ਨੇ ਜੋ ਮੌਕੇ ਤੇ ਡਰਾਈਵ ਕਰਦਿਆਂ ਯੂਨੀਫਾਰਮ ਨਹੀਂ ਪਾਈ ਦੀ, ਉਹ ਯੂਨੀਫਾਰਮ ਦਾ ਕੀਤਾ ਗਿਆ ਨਾਲ।